Rupinder Kaur, Manpreet Kaur, Simratpal, Jai Kochhar. ਧੰਨਵਾਦ ਸਰ। ਹੁਣ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੀ ਹਾਂ ਕਿ ਉਹ ਆਪਣੇ ਵਡਮੁੱਲੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਸਭ ਤੋਂ ਪਹਿਲਾਂ, ਹੈਲੋ, ਸਭ ਤੋਂ ਪਹਿਲਾਂ ਮੈਂ ਅੱਜ ਦੇ ਇਸ ਮੁਬਾਰਕ ਮੌਕੇ ਤੇ ਵੱਖ-ਵੱਖ ਵਿਭਾਗਾਂ ਦੇ ਜਿਹੜੇ ਆਫੀਸਰਸ, ਉਹ ਆਪਣੇ ਪਰਿਵਾਰ ਦੇ ਵਿੱਚ ਵਾਧਾ ਕਰਨ ਦੇ ਲਈ ਅੱਜ ਇੱਥੇ ਮੌਜੂਦ ਨੇ। ਹੋਮ ਡਿਪਾਰਟਮੈਂਟ ਚੋਂ ਡੀਜੀਪੀ ਸਾਹਿਬ ਹੈਗੇ ਨੇ, ਸਾਰੇ ਸੀਨੀਅਰ ਪੁਲਿਸ ਆਫੀਸਰਸ ਬੈਠੇ ਨੇ, ਰੈਵਨਿਊ ਡਿਪਾਰਟਮੈਂਟ ਤੋਂ ਮੰਤਰੀ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ ਬੈਠੇ ਨੇ, ਟਰਾਂਸਪੋਰਟ ਡਿਪਾਰਟਮੈਂਟ ਚੋਂ ਮੰਤਰੀ ਸਾਹਿਬ ਲਾਲਜੀਤ ਭੁੱਲਰ ਜੀ ਬੈਠੇ ਨੇ, ਸੈਕਟਰੀ ਸਾਹਿਬਾਨ ਬੈਠੇ ਨੇ, ਗੁਰਕੀਰਤ ਜੀ ਬੈਠੇ ਨੇ, ਕੈਪ ਸਿਨਹਾ ਬੈਠੇ ਨੇ ਔਰ ਟਰਾਂਸਪੋਰਟ ਡਿਪਾਰਟਮੈਂਟ ਦੇ ਸਾਡੇ ਸੈਕਟਰੀ ਸਾਹਿਬ ਬੈਠੇ ਨੇ, ਡਾਕਟਰ ਸੁਖਚੈਨ ਗਿੱਲ ਜੀ ਬੈਠੇ ਨੇ। ਜਿੰਨੇ ਵੀ ਮੁੰਡੇ ਕੁੜੀਆਂ ਅੱਜ ਬਤੌਰ ਪੰਜਾਬ ਸਰਕਾਰ ਦੇ ਅਫਸਰਾਂ ਵਜੋਂ ਅੱਜ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਦਾ ਦਿਨ ਬੜਾ ਮੁਬਾਰਕ ਦਿਨ ਹੈ ਔਰ ਪੂਰੇ ਦੇਸ਼ ਦੇ ਵਿੱਚ ਸਾਡੇ ਇਹਨੂੰ ਇੱਕ ਚੰਗੇ ਕੰਮ ਦੀ ਸ਼ੁਰੂਆਤ ਦੇ ਲਈ ਮੰਨਿਆ ਜਾਂਦਾ। ਪਹਿਲਾ ਨਰਾਤਾ ਜਿਹੜਾ, ਅੱਜ ਤੋਂ ਨਵਰਾਤਰੇ ਸ਼ੁਰੂ ਨੇ, ਸੋ ਪਹਿਲੇ ਨਰਾਤੇ ਨੂੰ ਸ਼ੁਭ ਕੰਮ ਜਿਹੜੇ ਨੇ ਲੋਕ ਕਰਦੇ ਆ ਤੇ ਅੱਜ ਤੁਹਾਡੇ ਲਈ ਇੱਕ ਯਾਦਗਾਰੀ ਪਲ ਹੋ ਗਿਆ ਕਿ ਪਹਿਲੇ ਨਰਾਤੇ ਨੂੰ ਤੁਸੀਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਹੋ। ਬਤੌਰ ਪਰਿਵਾਰ ਦੇ ਮੁਖੀਆ, ਬਤੌਰ ਮੁੱਖ ਮੰਤਰੀ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਪੰਜਾਬ ਸਰਕਾਰ ਦੇ ਪਰਿਵਾਰ ਨੂੰ। ਇਹ ਕੋਈ ਰਾਜਨੀਤਿਕ ਫੰਕਸ਼ਨ ਨਹੀਂ। ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਸ਼ੇਅਰ ਕਰੂੰਗਾ।
ਅੱਜ 228 ਸਬ ਇੰਸਪੈਕਟਰ ਜਿਹੜੇ ਕਿ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਦੱਸਿਆ, ਟੈਕਨੀਕਲ ਡਿਪਾਰਟਮੈਂਟ ਜਿਹੜੇ ਨੇ ਉਹਨਾਂ ਦੇ ਵਿੱਚ ਨਿਯੁਕਤੀਆਂ ਹੋਈਆਂ ਨੇ। ਉਹ ਜਿਹੜਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ। ਪਹਿਲਾਂ ਪੁਲਿਸ ਸਿਰਫ ਵਰਦੀ ਵਾਲੀ ਪੁਲਿਸ ਮੰਨੀ ਜਾਂਦੀ ਸੀ, ਸੜਕ ਤੇ ਖੜਨ ਵਾਲੀ ਜਾਂ ਥਾਣੇ 'ਚ ਮੌਜੂਦ ਹੀ ਜਿਹੜੀ ਫੋਰਸ ਸੀ ਉਸੇ ਨੂੰ ਪੁਲਿਸ ਮੰਨਿਆ ਜਾਂਦਾ ਸੀ। ਹੁਣ ਅੱਜ ਕੱਲ੍ਹ ਦੇ ਜ਼ਮਾਨੇ 'ਚ ਥਾਣਾ ਕਿਤੇ ਹੋਰ ਹੈ, ਪੁਲਿਸ ਦੀ ਇਨਫੋਰਮੇਸ਼ਨ ਕਿਤੇ ਹੋਰ ਜਾ ਰਹੀ ਹੈ, ਡਾਟਾ ਕਿਤੇ ਹੋਰ ਇਕੱਠਾ ਹੋ ਰਿਹਾ ਹੈ ਤੇ ਪੁਲਿਸ ਦੀ ਟ੍ਰੇਨਿੰਗ ਕਿਤੇ ਹੋਰ ਚੱਲ ਰਹੀ ਹੈ, ਪੁਲਿਸ ਨੂੰ ਕੈਮਰਾ ਰਾਹੀਂ ਦੇਖਿਆ ਕਿਤੇ ਹੋਰ ਜਾ ਰਿਹਾ ਹੈ। ਸੋ ਉਹਦੇ ਲਈ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਕਿਹਾ ਕਿ ਅਸੀਂ ਪੰਜਾਬ ਪੁਲਿਸ ਨੂੰ ਡਿਜੀਟਲ ਕਰਨ ਦੇ ਵਿੱਚ ਕੋਈ ਬਜਟ ਦੀ ਕਮੀ ਨਹੀਂ ਆਉਣ ਦੇਵਾਂਗੇ ਔਰ ਨੰਬਰ 1 ਪੁਲਿਸ ਪਹਿਲਾਂ ਵੀ ਮੰਨੀ ਗਈ ਹੈ ਪੰਜਾਬ ਪੁਲਿਸ, ਤੇ ਹੁਣ ਵੀ ਜਿਹੜੀ ਦੇਸ਼ ਦੀ ਨੰਬਰ 1 ਪੁਲਿਸ ਟੈਕਨੋਲੋਜੀ ਵਾਈਜ਼ ਵੀ ਅਸੀਂ ਬੜੀ ਜਲਦੀ ਅਸੀਂ ਅਚੀਵਮੈਂਟ ਅਸੀਂ ਕਰ ਲਾਂਗੇ। ਅੱਜ ਵੀ ਉਹਦਾ ਇੱਕ ਛੋਟਾ ਜਿਹਾ ਇੱਕ ਹਿੱਸਾ ਹੈ ਕਿ 228 ਸਾਡੇ ਟੈਕਨੀਕਲ ਸਟਾਫ ਦੇ ਜਿਹੜੇ ਸਬ ਇੰਸਪੈਕਟਰ ਨੇ ਉਹ ਭਰਤੀ ਹੋਏ ਨੇ। ਇੱਕ ਨਵੀਂ ਪੁਲਿਸ ਦੀ ਵੀ ਘੋਸ਼ਣਾ ਕੀਤੀ ਗਈ ਹੈ, ਐਸਐਸਐਫ, ਸੜਕ ਸੁਰੱਖਿਆ ਫੋਰਸ, ਕਿਉਂਕਿ ਇਸ ਵਿਸ਼ੇ ਵੱਲ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ। ਮੈਂ ਜਦੋਂ ਮੈਂਬਰ ਪਾਰਲੀਮੈਂਟ ਸੀ, ਮੈਂ ਉਦੋਂ ਉੱਥੋਂ ਡਾਟਾ ਕਢਾ ਕੇ ਮੈਂ ਬੋਲਿਆ ਸੀ, ਅੱਜ ਤੋਂ 4-5 ਸਾਲ ਪਹਿਲਾਂ ਦੀ ਗੱਲ ਹੋਊ, ਤਾਂ ਉਦੋਂ ਮੈਨੂੰ ਪਤਾ ਲੱਗਿਆ ਸੀਗਾ ਕਿ ਪੰਜਾਬ ਜਿਹੜਾ ਉਹ ਆਬਾਦੀ ਦੇ ਨਾਲ ਜੇ ਅਨੁਪਾਤ ਕਰੀਏ ਤਾਂ ਐਕਸੀਡੈਂਟਾਂ 'ਚ ਮੌਤਾਂ ਦੇ ਵਿੱਚ ਨੰਬਰ 1 ਹੈ ਦੇਸ਼ ਦੇ ਵਿੱਚ, ਕਿਉਂਕਿ ਪੰਜਾਬੀ ਜਿਹੜੇ ਨੇ ਵੈਲ ਆਫ ਨੇ, ਪੰਜਾਬੀ ਖਾਂਦੇ ਪੀਂਦੇ ਨੇ, ਪੰਜਾਬੀਆਂ ਕੋਲੇ ਵਿਰਸੇ ਚੋਂ ਮਿਲੀਆਂ ਹੋਈਆਂ ਜਾਇਦਾਦਾਂ ਵੀ ਨੇ, ਮਿਹਨਤੀ ਵੀ ਕੌਮ ਹੈ ਸਾਡੀ, ਕਮਾ ਵੀ ਲੈਂਦੇ ਹਾਂ, ਗੱਡੀਆਂ ਵੱਡੀਆਂ ਨੇ, ਸੜਕਾਂ ਹਾਈਵੇ ਬਣ ਗਏ, ਹੁਣ ਤਾਂ ਹੋਰ ਵੀ ਜ਼ਿਆਦਾ ਹੋ ਗਿਆ ਹੋਊਗਾ। ਪਹਿਲਾਂ ਜਦੋਂ ਮੈਂ ਉਦੋਂ ਕੱਢਿਆ ਸੀ ਡਾਟਾ, ਉਦੋਂ 14 ਬੰਦੇ ਪਰ ਡੇ ਔਨ the spot, ਜੇ ਉਦੋਂ ਦੇ ਹਿਸਾਬ ਨਾਲ ਲਾਈਏ ਤਾਂ 5200 ਦੇ ਨੇੜੇ ਤੇੜੇ ਬਣਦੇ। ਹੁਣ ਰਾਏ ਸਾਹਿਬ ਬੈਠੇ ਨੇ ਟਰਾਂਸਪੋਰਟ ਦੇ ਹੈਡ ਡੀਜੀਪੀ ਨੇ, ਹੁਣ ਮੇਰੇ ਖਿਆਲ 'ਚ 20 ਹੋ ਗਿਆ ਹੋਊਗਾ। ਸੋ 20 ਨੂੰ ਜੇ ਆਪਾਂ ਮਹੀਨੇ ਨਾ ਕਰੀਏ 600 ਤੇ 12 ਨਾ ਕਰੀਏ 7000 ਤੋਂ ਉੱਪਰ, 7200 ਅਜਾਈਂ ਜਾਨਾਂ, ਕੀਮਤੀ ਜਾਨਾਂ ਸੜਕਾਂ ਤੇ ਚਲੇ ਜਾਂਦੀਆਂ। ਉਹਦੇ ਕਈ ਕਾਰਨ ਲੱਭੇ ਨੇ ਅਸੀਂ। ਅਸੀਂ ਏਰੀਏ ਵੀ ਆਇਡੈਂਟੀਫਾਈ ਕੀਤੇ ਨੇ, ਰੈੱਡ ਜ਼ੋਨ ਕਿਹੜਾ ਹੈ, ਯੈਲੋ ਜ਼ੋਨ ਕਿਹੜਾ ਹੈ, ਗ੍ਰੀਨ ਜ਼ੋਨ ਕਿਹੜਾ ਹੈ, ਕਾਰਨ ਕੀ ਨੇ। ਸੋ ਇਹ ਸਾਰਾ ਡਾਟਾ ਜਿਹੜਾ ਕੰਪਿਊਟਰ 'ਚ ਪਾਇਆ ਹੈ। ਸੜਕ ਸੁਰੱਖਿਆ ਫੋਰਸ ਦੇਸ਼ ਦੀ ਪਹਿਲੀ ਇੱਕ ਇਹੋ ਜਿਹੀ ਪੁਲਿਸ ਹੋਊਗੀ ਜਿਹਦੇ ਕੋਲੇ ਸਭ ਤੋਂ ਮਹਿੰਗੀਆਂ ਗੱਡੀਆਂ, ਸਭ ਤੋਂ ਮਹਿੰਗਾ ਉਹਦੇ ਵਿੱਚ ਡਿਜੀਟਲ ਇੰਸਟਾਲਮੈਂਟ, ਕੈਮਰੇ ਬੋਨਟ ਦੇ ਵਿੱਚ, ਕੈਮਰਾ ਪਿੱਛੇ, ਪੁਲਿਸਮੈਨ ਦੇ ਬਾਡੀ ਤੇ ਕੈਮਰਾ, ਵਰਦੀ ਨਵੀਂ, ਹਰ 20 ਤੋਂ 25 ਕਿਲੋਮੀਟਰ ਦੇ ਵਿੱਚ ਰੇਡੀਅਸ ਦੇ ਵਿੱਚ ਤੁਹਾਨੂੰ ਇੱਕ ਅੱਧੀ ਗੱਡੀ ਐਸਐਸਐਫ ਦੀ ਆਉਂਦੀ ਜਾਂ ਜਾਂਦੀ ਮਿਲੂਗੀ। ਜਦੋਂ ਥੋੜਾ ਜਿਹਾ ਸਪੀਡ ਲਿਮਿਟ ਰੱਖਾਂਗੇ, ਕੈਮਰੇ ਦੇਖਣਗੇ ਕਿੱਥੇ ਗਲਤੀ ਹੋਈ ਹੈ, ਤਾਂ ਫਿਰ ਥੋੜਾ ਜਿਹਾ ਸੁਧਾਰ ਹੋਊਗਾ। ਜੇ ਵੀ ਪਹਿਲੇ ਸਾਲ 'ਚ ਅਸੀਂ, ਕਿਉਂਕਿ ਇਹਦਾ ਪਤਾ ਤਾਂ ਮਹੀਨੇ 'ਚ ਹੀ ਲੱਗ ਜਾਊਗਾ, ਇੱਕ ਮਹੀਨੇ 'ਚ। ਜੇ ਅਸੀਂ ਪਹਿਲੇ ਮਹੀਨੇ 'ਚ, ਪਹਿਲੇ ਸਾਲ 'ਚ 50% ਕੰਟਰੋਲ ਕਰ ਲਿਆ, ਸਮਝ ਲਓ 3500 ਬੰਦੇ ਦੀ ਜਾਨ ਬਚਾਤੀ ਤੁਸੀਂ। ਪਲੱਸ ਜਿਹੜੇ ਜ਼ਖਮੀ ਹੁੰਦੇ ਨੇ ਉਹ ਬਹੁਤ ਜ਼ਿਆਦਾ ਗਿਣਤੀ ਉਹਨਾਂ ਦੀ, ਜਿਹੜੇ ਖਾਸ ਤੌਰ ਤੇ ਮਰਿਆਂ ਤੋਂ ਵੀ ਵੱਧ ਹੋ ਜਾਂਦੇ, ਰੀੜ੍ਹ ਦੀ ਹੱਡੀ ਤੇ ਸੱਟ ਵੱਜੀ, ਸਾਰੀ ਉਮਰ ਮੰਜੇ ਤੇ ਰਹਿਣਾ, ਉਹਨਾਂ ਮਰਿਆਂ ਵਿੱਚ ਨਾ ਜਿਉਂਦਿਆਂ 'ਚ। ਸੋ ਇਹ ਅਸੀਂ ਆਉਣ ਵਾਲੇ ਦਿਨਾਂ 'ਚ ਕਰ ਰਹੇ ਹਾਂ। ਟ੍ਰੇਨਿੰਗ ਚੱਲ ਰਹੀ ਹੈ ਉਹਨਾਂ ਮੁੰਡਿਆਂ ਦੀ, ਗੱਡੀਆਂ ਆ ਜਾਣਗੀਆਂ ਜਲਦੀ। ਤੋ ਸਰਕਾਰ ਦਾ ਇਹ ਫਰਜ਼ ਬਣਦਾ ਹੈ ਕਿ ਆਪਣੇ ਨਾਗਰਿਕਾਂ ਦੀ, ਆਪਣੇ ਦੇਸ਼ ਦੇ, ਆਪਣੇ ਸੂਬੇ ਦੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੇ। ਆਪਾਂ ਨੂੰ ਆਪ ਵੀ, ਤੁਸੀਂ ਅੱਜ ਆਏ ਹੋ, ਪੰਜਾਬ ਤੋਂ ਆਏ ਹੋ, ਕੁਝ ਗੱਡੀਆਂ ਚਲਾ ਕੇ ਲਿਆਏ ਹੋ, ਕੁਝ ਗੱਡੀ ਕੋਈ ਹੋਰ ਚਲਾਉਂਦਾ ਹੋਊ, ਭਾਈ ਚਲਾਉਂਦਾ ਹੋਊ ਜਾਂ ਕੋਈ ਡਰਾਈਵਰ ਹੋਊ। ਮੋਹਾਲੀ ਆ ਕੇ, ਇਧਰੋਂ ਜੀਰਕਪੁਰ ਆ ਕੇ ਹੱਥ ਕੰਬਣ ਲੱਗ ਜਾਂਦੇ ਨੇ ਵੀ ਹੁਣ ਚੰਡੀਗੜ੍ਹ ਜਾਣਾ ਹੈ, ਕੋਈ ਨਾ ਕੋਈ ਪੰਗਾ ਪਊਗਾ, ਕਿਉਂਕਿ ਚੰਡੀਗੜ੍ਹ ਦੀ ਪੁਲਿਸ ਦੀ ਇੱਕ ਇਮੇਜ ਬਣ ਗਈ ਵੀ ਉਹ ਚੌਂਕ ਦੋ, ਇਹ ਆਪਣੇ ਵਾਲੇ ਤਾਂ ਇੱਕ ਅੱਧਾ ਚੌਂਕ ਹੀ ਟੱਪਦੇ ਆ ਬਸ, ਉਦੋਂ ਘੇਰ ਲੈਂਦੇ ਉਹਨਾਂ ਨੂੰ। ਕੁਝ ਨਾ ਕੁਝ ਤਾਂ ਘਾਟ ਹੁੰਦੀ ਹੋਈ ਹੈ। ਤੇ ਫਿਰ ਉਹ ਤੋਂ ਬਾਅਦ ਉਹੀ ਗੁੱਸਾ ਜਿਹੜਾ ਚੰਡੀਗੜ੍ਹ ਰੋਕਣ ਦਾ ਹੈ, ਉਹ ਚੰਡੀਗੜ੍ਹ ਚੋਂ ਨਿਕਲਣ ਸਾਰ ਕੱਢਦੇ ਆ ਫਿਰ ਉਹ ਵੀ ਲੈ ਹੁਣ ਪਤਾ ਨਹੀਂ ਅਸੀਂ, ਸਾਡਾ ਏਰੀਆ ਆ ਗਿਆ, ਅਸੀਂ ਰਾਜੇ ਹਾਂ ਇਸ ਮਾਲਕ ਦੇ ਹਾਂ, ਚੱਕ ਕੇ ਬੈਲਟ ਮਾਰਦੇ ਆ, ਖੋਲ ਕੇ ਮੋਟਰਸਾਈਕਲ ਵਾਲਾ ਹੈਲਮਟ ਖੋਲ ਦਿੰਦਾ ਹੈ, ਵੀ ਜਿਵੇਂ ਇੱਥੇ ਸਾਡੀ ਜਾਨ ਹੀ ਨਹੀਂ ਜਾਣੀ, ਜਾਂ ਮੋਹਾਲੀ ਜਾਂ ਜੀਰਕਪੁਰ ਜਾ ਕੇ ਸਾਡਾ ਸਿਰ ਲੋਹੇ ਦਾ ਹੋ ਗਿਆ। ਉਹ ਕਿਸੇ ਨੇ ਕੋਈ ਇਦਾਂ ਦਾ ਕਾਨੂੰਨ ਥੋੜੀ ਬਣਾਇਆ ਕਿ ਉਹਦੇ ਹੈਲਮਟ ਜ਼ਿਆਦਾ ਵਿਕਣ। ਇਹ ਕਾਨੂੰਨ ਬਣਾਇਆ ਤਾਂ ਜਾਨ ਤਾਂ ਤੁਹਾਡੀ ਹੈ ਨਾ। ਸੋ ਇਹ ਜ਼ਰੂਰੀ ਹੈ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਐਸਐਸਐਫ ਦੇ ਵਿੱਚ ਵੀ ਬਹੁਤ ਸਾਰੇ ਮੌਕੇ ਮਿਲਣਗੇ, ਕਿਉਂਕਿ ਪੰਜਾਬ ਪੁਲਿਸ ਤੇ ਇੰਨਾ ਬੋਝ ਪੈ ਗਿਆ। ਜਿਹੜੀ ਥਾਣੇ ਦੇ ਵਿੱਚ ਪੁਲਿਸ ਹੈ, ਜਿਹੜੀ ਥਾਣੇ 'ਚ ਪੁਲਿਸ ਹੈ, ਉਹ ਇੰਨਾ ਜ਼ਿਆਦਾ ਕੰਮ ਹੈ ਉਹਨਾਂ ਕੋਲੇ। ਭਾਈਆਂ ਭਰਾਵਾਂ ਦੇ ਜ਼ਮੀਨਾਂ ਦੇ ਝਗੜੇ ਉਹਨਾਂ ਕੋਲੇ, ਸੱਸਾਂ ਨੂੰਹਾਂ ਦੇ ਝਗੜੇ ਉਹਨਾਂ ਕੋਲੇ, ਆਪਸ ਦੇ ਵਿੱਚ ਲੜਾਈ ਹੋ ਗਈ, ਉਹਨਾਂ ਕੋਲੇ। ਨਹਿਰ ਦੇ ਵਿੱਚ ਕੋਈ ਲਾਸ਼ ਤਰੀ ਜਾਂਦੀ ਹੈ ਜੀ, ਉਹ ਕੱਢਣੀ ਉਹਨਾਂ ਕੋਲੇ। ਕੈਦੀ ਨੂੰ ਜੇਲ੍ਹ ਚੋਂ ਪੇਸ਼ੀ ਤੇ ਲੈ ਕੇ ਜਾਣਾ ਕੋਰਟ 'ਚ, ਫਿਰ ਛੱਡ ਕੇ ਆਉਣਾ ਉਹਨਾਂ ਕੋਲੇ। ਸੰਮਣ ਲੈ ਕੇ ਜਾਣੇ ਆ ਉਹਨਾਂ ਕੋਲੇ। ਐਕਸੀਡੈਂਟ ਹੋ ਗਿਆ, ਉੱਥੋਂ ਰਾਤ ਨੂੰ ਅੱਧੀ ਰਾਤ ਨੂੰ ਚਾ ਕੇ ਬੰਦੇ ਬਚਾਉਣੇ ਨੇ, ਕੱਢਣੇ ਨੇ, ਹਸਪਤਾਲ 'ਚ ਲੈ ਕੇ ਜਾਣੇ ਨੇ ਉਹਨਾਂ ਕੋਲੇ। ਕਿਸੇ ਜੱਜ ਮੂਹਰੇ ਕੋਈ ਆਈਓ ਨੇ ਕੋਈ FIR ਜਿਹੜੀ ਨੇ ਲਿਖੀ ਸੀ ਜਾਂ ਇਨਕੁਆਇਰੀ ਕੀਤੀ ਸੀ, ਉਹ ਉੱਥੇ ਜਾਣਾ ਹੈ। ਇੰਨਾ ਜ਼ਿਆਦਾ ਬੋਝ ਹੈ ਪੁਲਿਸ ਤੇ, ਤੇ 24 ਘੰਟੇ ਡਿਊਟੀ ਹੈ। ਹੈਗੇ ਆਪਣੇ ਵਰਗੇ, ਆਪਣੀ ਪੁੱਤ ਭਤੀਜੇ ਆ, ਆਪਣੀ ਚਾਚੇ ਤਾਏ ਆ, ਫਿਰ ਇੰਨਾ ਕੰਮ ਦੇ ਕੇ ਉਹਨਾਂ ਤੋਂ ਉਮੀਦ ਕਰਦੇ ਸਾਨੂੰ ਸ਼੍ਰੀਮਾਨ ਜੀ ਕਹਿਣ, ਫੂ ਕੀ ਕਰਨ ਜੀ। ਸੋ ਮੈਂ DGP ਸਾਹਿਬ ਨਾਲ ਪਹਿਲਾਂ ਗੱਲ ਕੀਤੀ ਜਦੋਂ ਆਉਣ ਸਾਰ, ਜਦੋਂ ਅਸੀਂ ਨਵੀਂ ਨਵੀਂ ਸਰਕਾਰ ਬਣੀ, ਮੈਂ ਕਿਹਾ ਜੀ ਰਿਲੈਕਸੇਸ਼ਨ ਦੇਣੀ ਹੈ ਪੁਲਿਸ ਨੂੰ, ਇੱਕ ਛੁੱਟੀ, ਇੱਕ ਮਾਨ ਸਨਮਾਨ। ਅਸੀਂ ਜਨਮ ਦਿਨ ਸਾਰਿਆਂ ਦੇ ਕੰਪਿਊਟਰ 'ਚ ਲੈ ਲਏ। ਅੱਜ ਵੀ ਬਹੁਤ ਸਾਰੇ ਪੁਲਿਸ ਮੁਲਾਜ਼ਮਾਂ ਦੇ ਜਨਮ ਦਿਨ ਹੋਣਗੇ। ਇੱਕ ਬਹੁਤ ਵਧੀਆ ਕਾਰਡ ਜਨਮ ਦਿਨ ਦੀ ਵਧਾਈ ਦਾ ਮੇਰੇ ਸਾਈਨ, DGP ਦੇ ਸਾਈਨ ਕਰਕੇ ਉਹ ਉਹਨਾਂ ਦੇ ਘਰੇ ਜਾਊਗਾ ਅੱਜ। ਉਹ 'ਤੇ ਲਿਖਿਆ ਹੋਊਗਾ ਤੁਸੀਂ ਪੁਲਿਸ ਮੁਲਾਜ਼ਮ ਮਹਿਕਮੇ ਦੇ ਵਿੱਚ ਬਹੁਤ ਸ਼ਾਨਦਾਰ ਡਿਊਟੀ ਕਰ ਰਹੇ ਹੋ, ਅੱਜ ਦਾ ਜਨਮ ਦਿਨ ਤੁਹਾਨੂੰ ਮੁਬਾਰਕ, ਤੁਹਾਡੀ ਉਮਰ ਲੰਬੀ ਹੋਵੇ, ਤੁਹਾਡਾ ਪਰਿਵਾਰ ਤੰਦਰੁਸਤ ਰਹੇ। ਇੱਕ ਜਨਮ ਦਿਨ ਦਾ ਕਾਰਡ। ਕਿਉਂਕਿ ਪਹਿਲਾਂ ਤਾਂ ਉਹਨਾਂ ਨੂੰ ਆਪਣੇ ਜਾਂ ਆਪਣੇ ਬੱਚਿਆਂ ਦੇ ਜਨਮ ਦਿਨ ਫਰਲੋ ਲੈ ਕੇ ਕਰਨੇ ਪੈਂਦੇ ਸੀ, ਇੱਕ ਦੂਜੇ ਨਾਲ ਬਟਾਉਣੇ ਪੈਂਦੇ ਸੀ ਵੀ ਤੂੰ ਐਂ ਕਰ, ਮੇਰੇ ਯਾਰ ਬੱਚੇ ਦਾ ਜਨਮ ਦਿਨ ਅੱਜ, ਤੂੰ ਮੇਰੀ ਥਾਂ ਤੇ ਡਿਊਟੀ ਕਰ ਲਾ, ਜਿਸ ਦਿਨ ਤੇਰੇ ਬੱਚੇ ਦਾ ਹੋਇਆ ਉਸ ਦਿਨ ਮੈਂ ਕਰ ਲੂੰਗਾ। ਔਰ ਜਮਾਂ ਇਹ ਮੈਂ ਆਪਦੇ ਅੱਖੀਂ ਦੇਖੀਆਂ ਹੋਈਆਂ ਚੀਜ਼ਾਂ ਐ, ਕੋਈ ਕਿਧਰੋਂ ਇੱਧਰੋਂ ਉੱਧਰੋਂ ਸੁਣੀਆਂ ਹੋਈਆਂ ਚੀਜ਼ਾਂ ਨਹੀਂ। ਅੱਛਾ, ਜਨਮ ਦਿਨ ਦੀ ਫੋਟੋ ਵੀ ਨਹੀਂ ਪਾ ਸਕਦੇ। ਫਿਰ ਜਦੋਂ ਗਏ ਫਰਲੋ ਤੇ, ਡਿਊਟੀ ਤਾਂ ਹਾਜ਼ਰ ਉੱਥੇ ਲੱਗੀ ਹੋਈ ਹੈ ਥਾਣੇ 'ਚ, ਫੋਟੋ ਪਾਉਂਗੇ, ਉਹ ਕਹਿੰਦੇ ਵੀ ਤੁਸੀਂ ਤਾਂ ਉੱਥੋਂ ਆਏ ਇੱਥੇ ਸੀ, ਅਫਸਰ ਆਉਂਦੇ ਨੇ ਫਿਰ। ਸੋ ਅਸੀਂ ਪ੍ਰੈਸ਼ਰ ਘਟਾਉਣ ਲੱਗੇ ਹਾਂ ਪੁਲਿਸ ਦੇ ਉੱਤੋਂ, ਤਾਂ ਕਿ ਰਿਲੈਕਸ ਰਹਿਣ, ਉਹਨਾਂ ਨੂੰ ਵੀ ਸਮਾਜਿਕ ਆਪਦੇ ਪ੍ਰੋਗਰਾਮਾਂ ਜਾਣ ਦਾ ਮੌਕਾ ਮਿਲੇ, ਉਹਨਾਂ ਨੂੰ ਵੀ ਆਪਣੇ ਪਰਿਵਾਰ ਦੇ ਫੰਕਸ਼ਨਾਂ 'ਚ ਜਿਹੜਾ ਬਿਨਾਂ ਕਿਸੇ ਹਿਚਕ ਤੋਂ ਝਿਜਕ ਤੋਂ ਜਾਣ ਦਾ ਮੌਕਾ ਮਿਲੇ। ਨਾਲ ਮੈਨ ਪਾਵਰ ਜਦੋਂ ਵਧੂਗੀ ਤਾਂ ਵੀ ਉਹਨਾਂ ਦਾ, ਜਿਵੇਂ ਤੁਸੀਂ ਅੱਜ ਆਏ ਹੋ 226 28 ਆਏ ਹੋ ਅੱਜ, ਤਾਂ ਉਹਦੇ ਨਾਲ ਵੀ, ਕਿਉਂਕਿ ਪਹਿਲਾਂ ਇਹ ਅਸਾਮੀਆਂ ਕਿੱਥੇ ਭਰਦੇ ਸੀ ਜੀ, ਖਾਲੀ ਪਈਆਂ ਸੀ।
ਇੱਕ ਇੱਕ ਬੰਦੇ ਨੂੰ ਇੰਨੇ ਇੰਨੇ ਕੰਮ ਸੌਂਪੇ ਹੋਏ ਸੀ, ਅਸਾਮੀਆਂ ਖਾਲੀ ਪਈਆਂ ਸੀ, ਅਸੀਂ ਹੁਣ ਭਰਨ ਲੱਗੇ ਹਾਂ। ਦੇਖੋ, ਉਹੀ ਅਫਸਰ ਨੇ, ਉਹੀ ਦਫ਼ਤਰ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗੀ? ਹੁਣ ਕਿਵੇਂ ਨੌਕਰੀਆਂ ਮਿਲਣ ਲੱਗ ਗਈਆਂ? ਅੱਜ ਦੀਆਂ ਨੌਕਰੀਆਂ 304 ਅੱਜ ਦੀਆਂ ਮਿਲਾ ਕੇ 37,100 ਨੌਕਰੀ ਸਰਕਾਰੀ ਹੋ ਗਈ। ਸਭ 12,710 ਕੱਚੇ ਟੀਚਰਾਂ ਨੂੰ ਪੱਕੇ ਕਰਤਾ। ਇਹ ਕੱਚੇ ਪੱਕੇ ਪਤਾ ਨਹੀਂ ਕਿਉਂ ਨਾਂ ਰੱਖੇ ਹੋਏ ਨੇ। ਜਦੋਂ ਕੰਮ ਕਰਾਉਣਾ ਹੈ, ਬੇਰੁਜ਼ਗਾਰੀ ਇੰਨੀ ਹੈ ਕਿ ਲੋਕ ਕੰਮ ਕਰਨ ਨੂੰ ਤਿਆਰ ਹੈ, ਤੇ ਤੁਸੀਂ ਕਿਉਂ ਨਹੀਂ ਰੋਜ਼ਗਾਰ ਦਿੰਦੇ ਫਿਰ? ਜਾਂ ਤਾਂ ਹੋਵੇ ਨਾ ਜੀ ਅਸਾਮੀਆਂ ਸਾਰੀਆਂ ਭਰੀਆਂ ਹੋਈਆਂ ਨੇ, ਅਸੀਂ ਕੀ ਕਰੀਏ, ਅਸੀਂ ਕਿੱਥੋਂ ਭਰਤੀ ਕਰੀਏ, ਸਾਰੇ ਤਾਂ ਖਾਲੀ ਪਏ ਨੇ। ਸਕੂਲ ਟੀਚਰਾਂ ਤੋਂ ਖਾਲੀ ਪਏ ਹੁੰਦੇ ਸੀ, ਜਿਹੜੀ ਸਕੂਲ ਦੇ ਸਾਹਮਣੇ ਪਾਣੀ ਵਾਲੀ ਟੈਂਕੀ ਹੈ ਉਹ ਟੀਚਰਾਂ ਨਾਲ ਭਰੀ ਹੋਈ ਹੁੰਦੀ ਸੀ। ਤਾਂ ਮੈਂ ਕਿਹਾ ਉਹਨਾਂ ਨੂੰ ਥੱਲੇ ਲਾਹ ਕੇ ਸਕੂਲ 'ਚ ਭੇਜੋ, ਉਹਨਾਂ ਨੂੰ ਪੱਕੇ ਕਰੋ, ਉਹ ਪੜ੍ਹਾਉਣ ਜਾ ਕੇ। ਸੋ ਇਹ ਅਸੀਂ ਬਾਕੀ ਜਿਹੜੇ ਕੱਚੇ ਮੁਲਾਜ਼ਮ ਉਹਨਾਂ ਨੂੰ ਅਸੀਂ ਪੱਕੇ ਕਰ ਰਹੇ ਹਾਂ 28,000 ਦੇ ਨੇੜੇ ਤੇੜੇ। ਨਾਲ ਨਾਲ ਇਹ ਵੀ ਹੈ, ਕੱਲ੍ਹ ਨੂੰ ਕੋਈ PIL ਨਾ ਪੈ ਜੇ, ਹਾਈ ਕੋਰਟ ਜਾ ਵੜਦੇ ਹਰੇਕ ਗੱਲ ਤੇ, ਉਹ ਵੀ ਅਸੀਂ ਦੇਖਦੇ ਹਾਂ। ਪਹਿਲਾਂ ਅਸੀਂ ਰਾਹ ਪੱਧਰਾ ਕਰਦੇ ਹਾਂ ਤੁਹਾਡੇ ਵਾਸਤੇ, ਫੇਰ ਅਸੀਂ ਇਸ ਭਵਨ ਦੇ ਵਿੱਚ ਨਿਯੁਕਤੀ ਪੱਤਰ ਸਮਾਰੋਹ ਰੱਖਦੇ ਹਾਂ। ਪਹਿਲਾਂ ਇਹ ਚੈੱਕ ਕਰਦੇ ਹਾਂ ਇਹਦੇ ਤੇ ਕੋਈ ਹਾਈ ਕੋਰਟ ਦਾ ਜਾਂ ਕੋਈ ਲੀਗਲ ਪੰਗਾ ਤਾਂ ਨਹੀਂ ਨਾ ਕੋਈ। ਕੱਲ੍ਹ ਨੂੰ ਅਸੀਂ ਤੁਹਾਨੂੰ ਇੱਥੇ ਨਿਯੁਕਤੀ ਪੱਤਰ ਦੇ ਦਈਏ, ਤੁਸੀਂ ਕੱਲ੍ਹ ਨੂੰ ਦਫ਼ਤਰ ਦੀ ਬਜਾਏ ਕਚਹਿਰੀਆਂ ਫਿਰਦੇ ਹੋ, ਤੁਸੀਂ ਕਹੋਗੇ ਕਿਹੋ ਜਿਹਾ ਨਿਯੁਕਤੀ ਪੱਤਰ ਦੇਤਾ ਜੀ, ਵਕੀਲ ਕਰਨੇ ਪੈ ਰਹੇ ਨੇ। ਸੋ ਅਸੀਂ ਪਹਿਲਾਂ ਰਸਤਾ ਲੀਗਲ ਵੀ ਕਲੀਅਰ ਕਰਦੇ ਹਾਂ। ਜਿਸ ਤਰ੍ਹਾਂ ਕਿਹਾ ਗਿਆ ਕੋਈ ਸਿਫਾਰਸ਼ ਨਹੀਂ, ਕੋਈ ਪੈਸਾ ਨਹੀਂ ਚੱਲਦਾ, ਤਾਈਓ ਤੁਸੀਂ ਬੈਠੇ ਹੋ ਇੱਥੇ ਮੂਹਰੇ। ਇਹ ਤੋਂ ਪਹਿਲਾਂ ਪਤਾ ਹੀ ਨਹੀਂ ਕਿੱਥੇ ਹੁੰਦੀਆਂ ਸੀ ਇਹ ਨੌਕਰੀਆਂ। ਉਹ ਕਿ ਸ਼ਾਇਰ ਨੇ ਲਿਖਿਆ, ਇੱਕੋ ਕਰਤਾ ਇੱਕ ਜਹਾਨ, ਇੱਕੋ ਜਿਹੇ ਰੂਪ ਦੇ ਨੇ ਇਨਸਾਨ, ਇੱਕੋ ਜਿਹੀਆਂ ਲੱਤਾਂ ਬਾਹਾਂ ਪੈਰ ਨੈਣ ਤੇ ਪ੍ਰਾਣ, ਇੱਕੋ ਜਿਹਾ ਲਹੂ ਹੱਡ, ਇੱਕੋ ਜਿਹੇ ਲੈਂਦੇ ਨੇ ਸਾਰੇ ਸਵਾਸ, ਇੱਕੋ ਜਿਹਾ ਸਾਰਿਆਂ ਦੀ ਦੇਹ ਉੱਤੇ ਮਾਸ, ਫਿਰ ਦੱਸੋ ਕੌਣ ਆਮ ਤੇ ਕੌਣ ਖਾਸ? ਫਿਰ ਆਮ ਤੇ ਖਾਸ ਕੌਣ ਹੈ ਜੀ? ਸਾਰਾ ਕੁਝ ਤਾਂ ਸੇਮ ਹੈ। ਆਪਾਂ ਨੇ ਬਣਾ ਲਿਆ ਇੱਥੇ ਆ ਕੇ, ਕੈਟਾਗਰੀਆਂ ਬਣਾ ਲਈਆਂ ਇੱਥੇ ਆਪਾਂ ਨੇ ਆ ਕੇ ਇਨਸਾਨਾਂ 'ਚ। ਪ੍ਰਮਾਤਮਾ ਨੇ ਤਾਂ ਇੱਕੋ ਜਿਹੇ ਭੇਜੇ ਸਾਰੇ। ਸੋ ਅੱਜ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਨਾਇਬ ਤਹਿਸੀਲਦਾਰ ਦੀਆਂ ਪੋਸਟਾਂ ਨੇ, ਇਹ ਉਹੀ ਪੋਸਟਾਂ ਨੇ ਨਾ? ਪਤਾ ਤੁਹਾਨੂੰ ਇਹ ਪੋਸਟਾਂ ਬਾਰੇ? ਪਤਾ ਹੈ ਨਾ? ਕੀ ਪਤਾ ਦੱਸੋ, ਕੌਣ ਦੱਸੂਗਾ? ਜਿਨ੍ਹਾਂ ਨੂੰ ਅੱਜ ਨਿਯੁਕਤੀ ਪੱਤਰ ਮਿਲੇ ਉਹਨਾਂ ਚੋਂ ਕੋਈ ਦੱਸ ਦਿਓ ਕੀ ਹੋ ਗਿਆ ਸੀ ਪਿਛਲੀ ਵਾਰ।
ਪਿਛਲੀ ਵਾਰ ਕਰਕੇ ਪੇਪਰ ਫਿਰ ਕੈਂਸਲ ਹੋਇਆ।
ਪਿਛਲੀ ਵਾਰ ਕਰਕੇ
ਕੁਝ ਬੱਚੇ ਅੱਗੇ ਆ ਗਏ।
ਬੱਚੇ ਅੱਗੇ ਆ ਗਏ।
ਹਾਂਜੀ, ਉਹਨਾਂ ਦਾ ਗਰੋਹ ਸੀ ਪੂਰਾ ਚੀਟਿੰਗ ਕਰਨ ਦਾ, ਤੇ ਉਹਨਾਂ ਨੂੰ ਫਿਰ ਦੁਬਾਰਾ ਪੁਲਿਸ ਨੇ ਜਦੋਂ ਫੜਿਆ, ਫਿਰ ਦੁਬਾਰਾ ਪੇਪਰ ਕੈਂਸਲ ਕਰਕੇ ਹੁਣ ਦੁਬਾਰਾ ਹੋਇਆ ਹੁਣ।
ਉਹਨਾਂ ਨੇ ਫੇਰ ਪੇਪਰ ਦਿੱਤੇ ਐਤਕੀ?
ਨਹੀਂ ਸਰ, ਉਹ ਤਾਂ ਅੱਧਾ
ਆਉਂਦੇ, ਕਿਉਂਕਿ ਉਹ ਆਪ 10ਵੀਂ ਤੋਂ ਫੇਲ ਹੋਏ ਹੋਏ ਸੀ। ਪਿਛਲੀ ਵਾਰ ਅਸੀਂ ਆਏ ਨਵੇਂ ਨਵੇਂ, ਤਾਂ ਨਾਇਬ ਤਹਿਸੀਲਦਾਰਾਂ ਦੇ ਵਿੱਚ ਮੈਂ ਕਿਹਾ ਵਧੀਆ ਗੱਲ ਹੈ, ਚਲੋ ਪੇਪਰ ਹੋਇਆ, ਚੁਣੇ ਗਏ। ਪਰ ਸਾਨੂੰ ਸ਼ੱਕ ਇਹ ਹੋਇਆ, ਇੱਕੋ ਪਿੰਡ ਦੇ ਤਿੰਨ ਔਰ ਇੱਕੋ ਏਰੀਏ ਦੇ ਪਹਿਲੇ ਟੌਪ 10। ਇਹੋ ਜਿਹੇ ਕੰਮਾਂ ਨੂੰ ਤਾਂ ਮੇਰਾ ਦਿਮਾਗ ਬਹੁਤ ਚੱਲਦਾ ਹੈ। ਮੈਂ ਕਿਹਾ ਕੋਈ ਗੱਲ ਗਲਤ ਹੈ ਇੱਥੇ। ਮੈਂ ਕਿਹਾ ਵੀ ਇੱਕੋ ਏਰੀਏ ਦੇ ਐਂ ਕਿਵੇਂ ਪੜ੍ਹ ਗਏ ਯਾਰ ਇੰਨਾ ਕੁਝ? ਏਰੀਆ ਵੀ ਮੇਰੇ ਹੀ ਸੀ ਉਹ। ਮੈਂ ਇਹ ਨਹੀਂ ਕਹਿੰਦਾ ਕਿ ਉਸ ਏਰੀਏ 'ਚ ਕੋਈ ਇੰਟੈਲੀਜੈਂਟ ਨਹੀਂ ਹੈਗਾ, ਪਰ ਉਸ ਏਰੀਏ 'ਚੋਂ ਇੰਨੇ ਕਿਵੇਂ? ਮੈਂ ਕਿਹਾ ਵੀ ਇਹ ਤਾਂ ਇਹ ਹੁੰਦਾ ਵੀ ਉਹਨੇ ਇੱਕ ਨੇ ਕਿਹਾ ਹੋਣਾ ਵੀ ਮੈਂ ਤੁਹਾਨੂੰ ਇਹ ਕਰਾਉਂਗਾ, ਤੂੰ ਬੰਦੇ ਲੱਭ। ਉਹ ਫਿਰ ਬੰਦੇ ਆਪਦੇ ਏਰੀਏ 'ਚੋਂ ਹੀ ਲੱਭੂ ਨਾ। ਉਹਨੇ ਇੱਕ ਪਿੰਡ 'ਚੋਂ ਤਿੰਨ ਲੱਭ ਕੇ ਦੇ ਦਿੱਤੇ, ਇੱਕ 'ਚੋਂ ਚਾਰ ਲੱਭ ਕੇ ਦੇ ਦਿੱਤੇ। ਪਤਾ ਲੱਗਿਆ 10ਵੀਂ 'ਚੋਂ ਫੇਲ ਹੋਏ ਸੀ। ਪਟਵਾਰੀ ਦਾ ਪੇਪਰ ਦਿੱਤਾ ਸੀ ਉਹਨਾਂ ਨੇ ਪਿੱਛੇ ਜਿਹੇ, ਉਹ ਫੇਲ ਹੋਇਆ ਸੀ। ਨਾਇਬ ਤਹਿਸੀਲਦਾਰ 'ਚ ਟੌਪ ਕਿਵੇਂ ਕਰ ਗਏ? ਅਸੀਂ ਕਿਹਾ ਇਹ ਤਾਂ ਗਲਤ ਗੱਲ ਹੈ, ਕੋਈ ਨਾ ਕੋਈ ਸ਼ੱਕ ਹੈ। ਫਿਰ ਅਸੀਂ ਡੀਜੀਪੀ ਸਾਹਿਬ ਨੂੰ ਬੁਲਾਇਆ। ਡੀਜੀਪੀ ਸਾਹਿਬ ਨੂੰ ਕਿਹਾ ਕਿ ਇਹ ਪਰਚਾ ਕਰੋ ਇਹਨਾਂ ਤੇ, ਫੜੋ ਇਹਨਾਂ ਨੂੰ। ਬੰਦੇ ਫੜੇ ਗਏ ਹਰਿਆਣੇ ਦੇ। ਜਿਹੜਾ ਗਰੋਹ ਸੀਗਾ, ਪੇਪਰ ਚੀਟਿੰਗ ਕਰਾਉਂਦੇ ਸੀ। ਕਿਵੇਂ ਕਰਾਉਂਦੇ ਸੀ? ਬਹੁਤ ਡਿਜੀਟਲ ਤਰੀਕੇ ਨਾਲ। ਪੈਨ ਦਿੰਦੇ ਸੀ ਉਹਨਾਂ ਨੂੰ, ਪੈਨ ਨੂੰ ਇਦਾਂ ਪੇਪਰ, ਕੁਐਸਚਨ ਪੇਪਰ ਤੇ ਫੇਰ ਦੋ, ਸਾਰਾ ਸਕੈਨ ਹੋ ਕੇ ਬਾਹਰੋਂ ਪੇਪਰ ਭੇਜ ਦਿੰਦੇ ਸੀ ਉਹ। ਅਸੀਂ ਫਿਰ ਕੀ ਕੀਤਾ? ਹੁਣ ਦੁਬਾਰਾ ਪੇਪਰ ਸਾਰੇ ਕੈਂਸਲ ਕਰਤੇ। ਹੋ ਸਕਦਾ ਨਾ ਬੱਚਿਆਂ ਨੂੰ ਥੋੜ੍ਹਾ ਜਿਹਾ ਦੁਬਾਰਾ ਮਿਹਨਤ ਕਰਨੀ ਪਈ ਹੋਵੇ, ਜਾਂ ਅਸੀਂ ਸਮਝਾਇਆ ਵੀ ਸੀ ਕਿ ਕੋਈ ਗੱਲ ਨਹੀਂ, ਜਿਹੜਾ ਜਿਹੜਾ ਪੜ੍ਹਿਆ ਹੋਇਆ ਉਹ ਤੋਂ ਚਾਹੇ ਚਾਰ ਵਾਰ ਪੇਪਰ ਲੈ ਲਓ, ਉਹਨੂੰ ਤਾਂ ਪਾਸ ਕਰ ਹੀ ਲੈਣਾ। ਪ੍ਰੋਬਲਮ ਤਾਂ ਉਹ ਕਹੂਗਾ ਜੀ ਮੈਨੂੰ ਫੇਰ ਦੁਬਾਰਾ ਪੇਪਰ ਦੇਣੇ, ਜਿਹਨੇ ਕੁਝ ਕੀਤਾ ਹੋਇਆ ਹੈ, ਜਿਹਨੇ ਕੋਈ ਗਲਤ ਕੀਤਾ ਹੈ। ਤਾਂ ਫਿਰ ਅਸੀਂ ਹੁਣ ਦੁਬਾਰਾ ਪੇਪਰ ਲੈਣ ਦਾ ਤਰੀਕਾ ਬਦਲਿਆ, ਉੱਥੇ ਜੈਮਰ ਲਾਉਂਦੇ ਆ, ਉੱਥੇ ਅੰਦਰ ਕੋਈ ਡਿਵਾਈਸ ਨਹੀਂ ਜਾ ਸਕਦਾ। ਹੁਣ ਜਿਹੜੇ ਨੇ ਉਹ ਪਹਿਲੀ ਗੱਲ ਤਾਂ ਆਏ ਨਹੀਂ, ਜਦੋਂ ਆਏ ਸੀਗੇ ਮੈਨੂੰ ਲੱਗਦਾ ਫੇਲ ਹੋ ਗਏ। ਅੱਜ ਇਹ ਅਸਲੀ ਆਰਗੈਨਿਕ ਨਾਇਬ ਤਹਿਸੀਲਦਾਰ ਨੇ। ਜੇ ਕਿਤੇ ਇਮਾਨਦਾਰੀ ਵਾਲੀ ਸਰਕਾਰ ਨਾ ਹੁੰਦੀ ਤਾਂ ਉਹ ਵੀ ਹੁੰਦੇ ਫਿਰ, ਉਹ ਵੀ ਹੁੰਦੇ ਫਿਰ ਵਿੱਚ ਹੀ ਟੌਪਰ ਸੀ ਉਹ ਤਾਂ। ਸੋ ਉਹਨਾਂ ਦਾ ਹਿਸਾਬ ਕਿਤਾਬ ਕਿਤੇ ਹੋਰ ਹੁੰਦਾ ਫਿਰ। ਸੋ ਪਹਿਲਾਂ ਇਦਾਂ ਬੱਚੇ ਰਹਿ ਜਾਂਦੇ ਸੀ, ਸਿਫਾਰਸ਼ਾਂ ਵਾਲੇ ਅੱਗੇ ਚਲੇ ਜਾਂਦੇ ਸੀ, ਚੀਟਿੰਗਾਂ ਆਪ ਕਰਾਉਂਦੀਆਂ ਸੀ, ਪੇਪਰ ਲੀਕ ਆਪ ਕਰਾਉਂਦੀਆਂ ਸੀ ਲੀਡਰ। ਅੱਜ ਵੀ ਹੁੰਦੇ ਆ ਬਹੁਤ ਸਾਰੇ ਸੂਬਿਆਂ 'ਚ ਪੇਪਰ ਲੀਕ। ਪੇਪਰ ਲੀਕ ਕਰਾਉਣ ਵਾਲੇ ਗਰੋਹ ਨੇ।
ਸੋ ਅਸੀਂ ਇਹ ਨਹੀਂ ਬਰਦਾਸ਼ਤ ਕਰਨਾ। ਅਸੀਂ ਚਾਹੁੰਦੇ ਹਾਂ ਕਿ ਜਿਹਨੇ ਮਿਹਨਤ ਕੀਤੀ ਉਹਨੂੰ ਫਲ ਮਿਲਣਾ ਚਾਹੀਦਾ। ਸਬਰ ਦਾ ਫਲ ਮਿੱਠਾ ਵੀ ਹੁੰਦਾ, ਕਈ ਵਾਰੀ ਥੋੜ੍ਹਾ ਜਿਹਾ ਲੇਟ ਵੀ ਹੋ ਜਾਂਦਾ, ਪਰ ਮਿਹਨਤ ਤੋਂ ਬਾਅਦ ਅੱਜ ਦੁਬਾਰੇ ਜਦੋਂ ਚੁਣੇ ਗਏ ਹੋ ਤਾਂ ਤੁਹਾਨੂੰ ਇਸ ਗੱਲ ਦਾ ਪ੍ਰਾਊਡ ਹੈ ਕਿ ਅਸੀਂ ਕੋਈ ਸਿਫਾਰਸ਼ੀ ਨਹੀਂ ਹੈਗੇ, ਅਸੀਂ ਆਪ ਮਿਹਨਤ ਕਰਕੇ ਇੱਥੇ ਆਏ ਹੋਏ ਹਾਂ। ਹੁਣ ਪਿੱਛੇ ਜੇ ਪਿਛਲੇ ਦਿਨੀ ਮੁੰਡੇ ਕੁੜੀਆਂ ਜੱਜ ਬਣੇ ਨੇ, ਪੜ੍ਹਿਆ ਹੋਣਾ ਅਖਬਾਰਾਂ 'ਚ। ਇੱਕ ਸਾਡੇ ਲਹਿਰਾ ਗਾਗਾ ਹਲਕੇ ਦੇ ਪਿੰਡ ਦੀ ਕੁੜੀ ਜੱਜ ਬਣ ਗਈ। ਉਹ ਇੱਕ ਮੇਰਾ ਮਿੱਤਰ ਹੈ, ਉਹ ਨਿਊਜ਼ੀਲੈਂਡ 'ਚ ਰਹਿੰਦਾ, ਇੱਕ ਆਸਟ੍ਰੇਲੀਆ 'ਚ ਵੀ ਰਹਿੰਦਾ। ਉਹਨਾਂ ਆਸਟ੍ਰੇਲੀਆ ਵਾਲੇ ਮੁੰਡੇ ਨੇ ਦੱਸਿਆ, ਕਹਿੰਦਾ ਸਾਡੇ ਪਿੰਡ ਦੀ ਕੁੜੀ ਜੱਜ ਬਣ ਗਈ। ਮੈਂ ਚਲੋ ਵਧੀਆ। ਕਹਿੰਦਾ ਯਾਰ ਸਾਰੇ ਪਿੰਡ 'ਚ ਖੁਸ਼ੀ ਹੈ। ਕਹਿੰਦਾ ਉਹਦਾ ਬਾਪੂ ਕਹੀ ਜਾਂਦਾ ਯਾਰ ਬਿਨਾਂ ਪੈਸਿਆਂ ਤੋਂ ਮੇਰੀ ਕੁੜੀ ਜੱਜ ਬਣ ਗਈ, ਵੀ ਕਮਾਲ ਹੋ ਗਈ। ਉਹ ਕਹਿੰਦਾ ਵੀ ਇੱਕ ਹੁਣ ਇੱਕ ਦੋ ਕੁ ਦਿਨਾਂ ਦੀ ਗੱਲ ਹੈ, ਉਹਨੇ ਮੈਨੂੰ ਦੱਸਿਆ ਫੋਨ ਤੇ, ਕਹਿੰਦਾ ਇੱਕ ਥੋੜਾ ਜਿਹਾ ਪੰਗਾ ਪੈ ਗਿਆ। ਮੈਂ ਕੀ? ਕਹਿੰਦਾ ਉਹਦੀ ਦਾਦੀ ਦਾ ਨਾਂ ਹੈ ਸਰਜੀਤ ਕੌਰ। ਕਹਿੰਦਾ ਉਹਦੀ ਦਾਦੀ ਨੂੰ ਪਿਛਲੇ 4 ਦਿਨਾਂ ਤੋਂ ਖੁਸ਼ੀ 'ਚ ਨੀਂਦ ਨਹੀਂ ਆ ਰਹੀ, ਡਾਕਟਰ ਬੁਲਾਉਣਾ ਪੈ ਰਿਹਾ ਵੀ ਐਂ ਕਿਵੇਂ ਬਿਨਾਂ ਪੈਸੇ ਤੋਂ ਮੇਰੀ ਪੋਤੀ ਜਿਹੜੀ ਹੈ ਜੱਜ ਬਣ ਗਈ। ਤੇ ਤੁਹਾਨੂੰ ਮੈਂ ਦੱਸ ਦਿੰਦਾ, ਜਦੋਂ ਦੇ ਮੈਨੂੰ ਉਹਨੇ ਇਹ ਗੱਲ ਦੱਸੀ ਮੈਨੂੰ ਵੀ ਨੀਂਦ ਆ ਰਹੀ ਵੀ ਐਂ ਇੰਨਾ ਵਧੀਆ ਹੋ ਗਿਆ ਸਿਸਟਮ ਕਿ ਯਾਰ ਜੱਜ ਬਣਨ ਲੱਗ ਗਏ ਸਾਡੇ ਧੀਆਂ ਪੁੱਤ। ਸਾਡੇ ਧੀਆਂ ਪੁੱਤ ਬਿਨਾਂ ਪੈਸਿਆਂ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਜੱਜ ਬਣਨ ਲੱਗ ਗਏ। ਪਿੰਡਾਂ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ, ਬੜੀ ਵਧੀਆ ਗੱਲ ਹੈ। ਮੈਨੂੰ ਤਾਂ ਆਪ ਖੁਸ਼ੀ ਦਾ ਮੌਕਾ, ਮੇਰੇ ਲਈ ਮੌਕਾ ਖੁਸ਼ੀ ਦਾ ਹੈ। ਮੈਂ ਸੋਚਿਆ ਸੀ ਇਹ ਕਿ ਇਦਾਂ ਹੋਣਾ ਚਾਹੀਦਾ। ਸੋ ਤੁਸੀਂ ਜੇ ਸਾਡੇ ਤੇ ਵਿਸ਼ਵਾਸ ਕੀਤਾ ਤਾਂ ਅਸੀਂ ਤੁਹਾਡੇ ਤੇ ਵਿਸ਼ਵਾਸ ਕਰਾਂਗੇ। ਪੜੋ, ਹੋਰ ਅੱਗੇ ਵਧੋ। ਮੈਂ ਹਮੇਸ਼ਾ ਕਹਿਣਾ, ਹਰ ਵਾਰ ਕਹਿਣਾ, ਅੱਜ ਵੀ ਕਹੂੰਗਾ ਕਿ ਆਹ ਜਿਹੜੀ ਨੌਕਰੀ ਅੱਜ ਮਿਲੀ ਹੈ, ਇਹ ਤੁਹਾਡੀ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ। ਹੋਰ ਪੇਪਰ ਦਿਓ, ਪੜੋ, ਨਾਲ ਨਾਲ ਪੇਪਰ ਪੜ੍ਹਦੇ ਰਹੋ। ਲਾਇਬ੍ਰੇਰੀਆਂ ਬਣਾਉਣ ਲੱਗੇ ਹਾਂ, UPSC centre ਬਣਾਉਣ ਲੱਗੇ ਹਾਂ ਫ੍ਰੀ ਦੇ ਵਿੱਚ ਟ੍ਰੇਨਿੰਗ ਵਾਸਤੇ। ਹੋ ਸਕਦਾ ਤੁਸੀਂ ਐਸੇ ਸਾਲ ਹੀ ਕਿਸੇ ਹੋਰ ਨੌਕਰੀ ਵਾਸਤੇ ਐਸੀ ਜਗ੍ਹਾ ਤੇ ਆਓ, ਇਸ ਤੋਂ ਵੱਡੀ ਨੌਕਰੀ ਲੈਣ ਵਾਸਤੇ, ਵੀ ਇਹ ਨੌਕਰੀ ਛੱਡ ਕੇ। ਸੋ ਚਾਂਸ ਮਿਲਣੇ ਚਾਹੀਦੇ ਸਾਰਿਆਂ ਨੂੰ। ਸੋ ਇਹ ਇੱਕ ਬੰਦੇ ਦਾ ਕੰਮ ਨਹੀਂ ਕਿ ਇਕੱਲਾ Bhagwant Mann ਕਰਦੇ, ਇਹਦੇ ਵਾਸਤੇ ਪੂਰੀ ਟੀਮ ਚਾਹੀਦੀ ਆ। ਸਾਡੀ ਟੀਮ ਬੈਠੀ ਹੈ ਸਾਰੀ, ਇਹ ਸਾਨੂੰ ਦੱਸਦੇ ਨੇ ਕਿ ਆਹ ਹੋਇਆ ਜੀ, ਪਿਛਲੀ ਵਾਰ ਆਹ ਹੋਇਆ ਸੀਗਾ, ਐਤਕੀ ਆਪਾਂ ਆਹ ਕਰ ਸਕਦੇ ਹਾਂ, ਹਾਂਜੀ ਹੋ ਸਕਦਾ ਹੈ। ਸੋ ਤਾਂ ਤੁਹਾਡੇ ਕੋਲੇ ਅਸੀਂ ਅੱਜ ਪਹੁੰਚੇ ਹਾਂ। ਮੇਰੀ ਇੱਕ ਗੱਲ ਬਸ ਨੋਟ ਕਰ ਲਿਓ, ਮੈਂ ਤੁਹਾਨੂੰ ਅਫਸਰ ਇਸ ਕਰਕੇ ਕਿਹਾ, ਜਿਹੜਾ ਪਿੰਡ ਦਾ ਬੰਦਾ ਤੁਹਾਡੇ ਕੋਲ ਕੋਈ ਕੰਮ ਆਊਗਾ ਨਾ, ਜਿਹੜਾ ਸ਼ਹਿਰ ਦਾ ਕਿਸੇ ਮਹੱਲੇ ਦਾ ਬੰਦਾ, ਉਹ ਇਹੀ ਸੋਚ ਕੇ ਆਊਗਾ, ਮੈਂ ਅੱਜ ਦਫ਼ਤਰ ਚੱਲਿਆ, ਅਫਸਰ ਵਧੀਆ ਮਿਲ ਜੇ ਮੂਹਰੇ। ਹੋ ਸਕਦਾ ਗੁਰਦੁਆਰਾ ਮੰਦਿਰ ਦੇ ਵਿੱਚ ਮੱਥਾ ਟੇਕ ਕੇ ਅਰਦਾਸ ਵੀ ਕਰਕੇ ਆਵੇ ਕਿ ਪ੍ਰਮਾਤਮਾ ਕੋਈ ਤੇਰੇ ਤੇ ਤੇਰੇ ਹੀ ਬੰਦਾ ਬੈਠਾ ਹੋਵੇ ਕੁਰਸੀ ਤੇ, ਜੇ ਅੱਜ ਮੇਰੇ ਸਾਈਨ ਹੋ ਗਏ ਮੇਰੀ ਫਾਈਲ ਤੇ, ਮੇਰੀ ਕਬੀਲਦਾਰੀ ਲੀਹ ਤੇ ਚੜ੍ਹ ਜੂਗੀ, ਮੈਂ ਧੀ ਦਾ ਵਿਆਹ ਕਰ ਲੂੰਗਾ, ਬੱਚਿਆਂ ਦੀ ਫੀਸ ਭਰ ਦੂੰਗਾ, ਘਰ ਦੀ ਛੱਤ ਪਾ ਲਾਂਗੇ। ਐਦਾਂ ਕੋਈ ਹੋਊਗਾ, ਕੰਮ ਲੈਣ ਆਉਣਗੇ ਤੁਹਾਡੇ ਕੋਲ। ਜੇ ਤਾਂ ਤੁਸੀਂ ਉਹ ਫਾਈਲ ਵਗਾ ਕੇ ਮਾਰੀ, ਸਮਝ ਲਓ ਫਿਰ ਤੁਸੀਂ ਪਰਮਾਤਮਾ ਦੀ ਅਰਦਾਸ, ਪਰਮਾਤਮਾ ਦੀ ਦੁਆ ਵਗਾ ਕੇ ਮਾਰੀ। ਤੇ ਜੇ ਤੁਸੀਂ ਉਹਦਾ ਸਾਈਨ ਕਰਤੇ, ਉਹ ਕਹਤਾ ਬਾਪੂ ਜੀ ਕੋਈ ਗੱਲ ਨਹੀਂ, ਤੁਸੀਂ ਬੈਠੋ, ਪਾਣੀ ਪੀਓ, ਇੱਕ ਅੱਧਾ ਕਾਗਜ਼ ਦੀ ਘੱਟ ਹੈ ਉਹ ਮੈਂ ਕਰਾ ਲੈਂਦਾ ਇੱਥੋਂ, ਕੋਈ ਨਹੀਂ, ਮੈਂ ਇੱਥੇ ਪੂਰੀ ਕਰ ਲੈਂਦੇ ਹਾਂ, ਤੁਹਾਨੂੰ ਜਾਣ ਦੀ ਲੋੜ ਨਹੀਂ, ਆ ਲਓ ਤੁਹਾਡਾ ਕੰਮ ਹੋ ਗਿਆ। ਫਿਰ ਉਹ ਬੰਦਾ 51 ਰੁਪਈਆਂ ਦੇ ਪਤਾਸੇ ਜਾਂ ਪ੍ਰਸ਼ਾਦ ਲੈ ਕੇ ਜਾਊਗਾ ਜਾਂਦਾ ਹੋਇਆ ਕਿ ਪ੍ਰਮਾਤਮਾ ਜਿਹੜੇ ਅਫਸਰ ਨੇ ਅੱਜ ਮੇਰਾ ਕੰਮ ਕਰਤਾ, ਇਹਦਾ ਪਰਿਵਾਰ ਖੁਸ਼ ਰਹੇ, ਤੰਦਰੁਸਤ ਰਹੇ। ਫਿਰ ਇਹਦਾ ਮਤਲਬ ਤੁਸੀਂ ਆਪਦੇ ਲਈ ਦੁਆ ਡਬਲ ਕਰ ਲਈ ਜੇ ਉਹ ਉਹਦਾ ਕੰਮ ਕਰਤਾ। ਤੇ ਗਰੀਬ ਦੀ ਹਾਅ ਤੇ ਦੁਆ ਤੇ ਪ੍ਰਮਾਤਮਾ ਦੀ ਦਰਗਾਹ ਸਿੱਧਾ ਰਸਤਾ ਹੈ, ਵਿਚਾਲੇ ਕੋਈ ਬਾਈਪਾਸ ਨਹੀਂ ਹੈਗਾ। ਉਹਨਾਂ ਦੁਆਵਾਂ ਦੀ ਕੋਈ ਕੀਮਤ ਨਹੀਂ ਕਿਸੇ ਕਰੰਸੀ 'ਚ। ਬਹੁਤ ਸਾਰੇ ਲੋਕ ਨੇ ਪੈਸੇ ਕਮਾ ਲੈਂਦੇ ਨੇ, ਪਰ ਲੈ ਕੇ ਕਿੱਥੇ ਜਾਂਦੇ ਫਿਰ? ਰਹਿਣੇ ਤਾਂ ਇੱਥੇ ਹੀ ਨੇ, ਧਰਤੀ ਤਾਂ ਇੱਥੇ ਹੀ ਖੜੀ ਹੈ ਨਾ, ਰਜਿਸਟਰੀਆਂ ਬਦਲੀ ਜਾਂਦੀਆਂ ਨੇ, ਧਰਤੀ ਤਾਂ ਨਹੀਂ ਕਿਸੇ ਦੇ ਨਾਲ ਗਈ। ਆਪਾਂ ਵੱਟ ਪਿੱਛੇ ਬੰਦਾ ਵੱਢ ਦਿੰਦੇ ਆ, ਵੱਟ ਨਾਲ ਤਾਂ ਨਹੀਂ ਜਾਂਦੀ ਫਿਰ ਉਹ। ਸੋ ਸਬਰ ਨਾਂ ਦੀ ਚੀਜ਼ ਵੀ ਹੈ, ਕੋਈ ਗੱਲ ਨਹੀਂ। मत यकीन कर अपने हाथ की लकीरों पर, नसीब तो उनका भी होता है जिनके हाथ ही नहीं होते। ਜਿਹੜਾ ਚੁੰਝ ਦਿੰਦਾ ਹੈ ਉਹ ਚੋਗਾ ਵੀ ਦਿੰਦਾ ਹੈ। ਤੁਸੀਂ ਦੇਖ ਲਓ ਪੰਛੀਆਂ ਦੀਆਂ ਚੁੰਝਾਂ ਉਹਨਾਂ ਦੇ ਚੋਗਿਆਂ ਮੁਤਾਬਕ ਨੇ। ਕਿਸੇ ਦੀ ਚੁੰਝ ਇੰਨੀ ਲੰਬੀ ਹੁੰਦੀ ਹੈ ਕਿਉਂਕਿ ਉਹਨੇ ਚੋਗਾ ਡੂੰਘੋਂ ਕੱਢਣਾ ਹੁੰਦਾ ਹੈ। ਚਿੜੀ ਦੀ ਚੁੰਝ ਇੰਨੀ ਕੁ ਹੁੰਦੀ, ਉਹਨੇ ਉੱਪਰੋਂ ਉੱਪਰੋਂ ਲੈ, ਉਹ ਜਿਹੜਾ ਚੱਕੀ ਰਾਹਾ ਕਹਿੰਦੇ ਆ ਜਿਹਨੂੰ ਆਪਾਂ, ਉਹਦੀ ਚੁੰਝ ਇੰਨੀ ਸਖਤ ਹੁੰਦੀ ਹੈ, ਉਹ ਦਰਖਤ 'ਚ ਗਲੀ ਕੱਢ ਦਿੰਦਾ ਹੈ, ਉੱਥੇ ਆਲ੍ਹਣਾ ਬਣਾਉਂਦਾ ਉਹ। ਹਰ ਇੱਕ ਜੇ ਪ੍ਰਮਾਤਮਾ ਨੇ ਕੋਈ ਜੀ ਸਿਰਜਿਆ ਤਾਂ ਉਹਦੇ ਖਾਣ ਪੀਣ ਦਾ ਪ੍ਰਬੰਧ ਵੀ ਪ੍ਰਮਾਤਮਾ ਹੀ ਕਰਦਾ। ਜਦੋਂ ਬੱਚਾ ਦੁਨੀਆ ਤੇ ਆਉਂਦਾ, ਆਪਦੇ ਹਿੱਸੇ ਦਾ ਦੁੱਧ ਵੀ ਤਾਂ ਨਾਲ ਲੈ ਕੇ ਆਉਂਦਾ ਨਾ, ਪ੍ਰਮਾਤਮਾ ਉਹਦੀ ਖੁਰਾਕ ਤਾਂ ਭੇਜਦਾ ਹੀ ਹੈ ਨਾ। ਸੋ ਇਸ ਕਰਕੇ ਇੱਥੇ ਕਮਾ ਕੇ ਜਾਂ ਦੂਜਿਆਂ ਦੇ ਖੋਹ ਕੇ ਨਹੀਂ ਚੱਲ ਸਕਦਾ ਕੰਮ। ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਇਨਸਾਫ ਦਾ ਦਿਨ ਨਹੀਂ ਚੜ੍ਹਨਾ, ਜੋ ਲੋਕਾਂ ਦੇ ਦਿਲ ਚੋਂ ਇਹ ਡਰ ਨਹੀਂ ਜਾਂਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਚੜ੍ਹ ਗਿਆ ਨਾ ਸੂਰਜ, 1.5 ਸਾਲ ਹੀ ਹੋਇਆ ਜੇ ਸੂਰਜ ਚੜ੍ਹੇ ਨੂੰ, 1.5 ਸਾਲ ਦਾ ਹੁਣ ਸਮਝ ਲਓ 1.5 ਘੰਟੇ ਦਾ ਸੂਰਜ ਹੋਇਆ ਹਜੇ, ਹਜੇ 12 ਘੰਟੇ ਪਏ ਨੇ।
ਸੋ ਇਨਸਾਫ ਦਾ ਦਿਨ ਨਹੀਂ ਚੜ੍ਹਨਾ। ਮੈਂ ਜੋ ਲੋਕਾਂ ਦੇ ਦਿਲ 'ਚੋਂ ਇਹ ਡਰ ਨਹੀਂ ਜਾਂਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਜਿਨ੍ਹਾਂ ਦੇ ਲੱਖਾਂ ਤੋਂ ਕਰੋੜਾਂ ਬਣ ਜਾਂਦੇ ਨੇ, ਉਹ ਮੈਨੂੰ ਬੁਲਾਉਂਦੇ ਪਏ ਨੇ, ਜਾ ਸਕਣਾ ਵਾਂ ਪਰ ਨਹੀਂ ਜਾਂਦਾ। ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ, ਮੈਂ ਪਰਖ ਲਿਆ। ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ, ਮੈਂ ਪਰਖ ਲਿਆ। ਜਰਾ ਸੋਚੋ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ? ਨਹਿਰ 'ਚ ਛਾਲ ਮਾਰੀ, ਜਿੰਨਾ ਚਿਰ ਸਾਹ ਨੇ ਓਨਾ ਚਿਰ ਡੁੱਬੋਗੇ, ਸਾਹ ਨਿਕਲ ਕੇ ਉੱਪਰ ਆ ਜਾਓਗੇ। ਭਾਰੀ ਕੌਣ ਹੋਇਆ ਫਿਰ ਆਪਣੇ ਸਰੀਰ 'ਚ? ਸਾਹਾਂ ਦਾ ਭਾਰ ਹੈ। ਸੋ ਸਾਹਾਂ ਦਾ ਭਾਰ ਹੀ ਸਭ ਤੋਂ ਵੱਧ ਭਾਰੀ ਹੈ, ਮੈਂ ਪਰਖ ਲਿਆ, ਡੁੱਬਣ ਤੋਂ ਬਾਅਦ ਬੰਦਾ ਤਰ ਨਹੀਂ ਜਾਂਦਾ। ਸੋ ਇਸ ਕਰਕੇ ਬਾਹਲੀਆਂ ਚਤਰ ਚਲਾਕੀਆਂ, ਤਿਕੜਮਬਾਜ਼ੀਆਂ ਇਹ ਕਿਤੇ ਕੰਮ ਜ਼ਿਆਦਾ ਆਉਂਦੀਆਂ ਨਹੀਂ। ਕਿਸੇ ਦਾ ਹੱਕ ਨਾ ਖੋਵੋ, ਮੌਕਾ ਮਿਲਣ ਤੇ ਲੋੜਵੰਦ ਦੀ ਮਦਦ ਕਰ ਦਿਓ, ਇਹ ਤੋਂ ਵੱਡਾ ਕੋਈ ਪੁੰਨ ਨਹੀਂ। ਜਿਨ੍ਹਾਂ ਦੇ ਘਰੇ ਬਜ਼ੁਰਗ ਮਾਂ ਪਿਓ ਨੇ, ਦਾਦਾ ਦਾਦੀ ਨੇ, ਫਿਰ ਉਹਨਾਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਉਹਨਾਂ ਦੀ ਉਹ ਸੇਵਾ ਕਰ ਲਈ। ਸੋ ਅੱਜ ਬਹੁਤ ਸਾਰੇ ਘਰਾਂ 'ਚ ਖੁਸ਼ੀ ਦੇ ਚਿਰਾਗ ਜਲਣਗੇ ਔਰ ਇਹਨਾਂ ਚਿਰਾਗਾਂ ਤੋਂ ਆਪਾਂ ਹੋਰ ਰੋਸ਼ਨੀ ਵਧੂਗੀ ਤਾਂ ਹੋਰ ਅੱਗੇ ਚਿਰਾਗਾਂ ਤੋਂ ਚਿਰਾਗ ਜਗਾਵਾਂਗੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਰਹਿੰਦੀ ਹੈ ਹਰ ਰੋਜ਼ ਕਿ ਮੇਰੀ ਹਾਜ਼ਰੀ ਦੇ ਵਿੱਚ ਮੇਰੇ ਦੇਸ਼ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਇੱਥੇ ਹੀ ਕੰਮ ਤੇ ਲੱਗ ਰਹੇ ਨੇ ਤੇ ਇੱਥੇ ਕੰਮ ਤੇ ਲੱਗ ਗਏ ਤਾਂ ਕਈਆਂ ਦੇ ਪਲਾਨ ਹੋਣਗੇ ਅੱਜ ਜਿਹੜੇ ਬਦਲ ਗਏ ਹੋਣਗੇ ਕੈਨੇਡਾ ਅਮਰੀਕਾ ਜਾਣ ਦੇ। ਉਧਰੋਂ ਵੀ ਹੁਣ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ, ਉਹ ਵੀ ਇੱਧਰ ਆਉਣ ਲੱਗ ਗਏ। ਤੁਹਾਡਾ ਸੀ ਪਲਾਨ ਜਾਣ ਦਾ? ਪਲਾਨ ਸੀ, ਵਾਪਸ ਆਏ। ਕਿੱਥੋਂ ਆਏ ਹੋ? ਕੈਨੇਡਾ ਤੋਂ ਵਾਪਸ। ਕਦੋਂ ਆਏ? 24 ਜੁਲਾਈ ਨੂੰ ਵਾਪਸ ਆ ਗਏ। ਕਿੱਥੇ ਗਏ ਸੀ? ਬਰੈਂਪਟਨ? ਪੰਜਾਬੀ ਜ਼ਿਆਦਾ ਉੱਥੇ ਨੇ, ਹਾਂ। ਤੇ ਫਿਰ ਹੁਣ ਕੀ ਕੀ ਫੈਸਲਾ ਕੀਤਾ ਹੁਣ ਇੱਥੇ? ਵਾਹ ਜੀ, ਤਾੜੀਆਂ ਮਾਰੋ। ਮੈਨੂੰ ਹਰ ਰੋਜ਼ 4-5 ਫੋਨ ਤਾਂ ਆਉਂਦੇ ਆਉਂਦੇ ਨੇ। ਬੈਠ ਜਾ। 4-5 ਫੋਨ ਮੈਨੂੰ ਇਸ ਤਰ੍ਹਾਂ ਦੇ ਆਉਂਦੇ ਨੇ ਜੀ ਅਸੀਂ ਵਾਪਸ ਆਉਣਾ। ਮੈਂ ਕਿਹਾ ਸੀ ਤੁਹਾਨੂੰ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ ਦਿਓ, ਮੈਂ ਉਧਰੋਂ ਵਾਪਸ ਬੁਲਾਉਂਗਾ ਸਾਰਿਆਂ ਨੂੰ ਰੁੱਸਿਆ ਹੋਇਆਂ ਨੂੰ। ਇਹ ਰੁੱਸੇ ਹੋਏ ਸਿਸਟਮ ਨਾਲ ਰੁੱਸੇ ਹੋਏ ਨੇ, ਘਰਦਿਆਂ ਨਾਲ ਨਹੀਂ, ਸਿਸਟਮ ਨਾਲ ਰੁੱਸ ਕੇ ਗਏ ਸੀਗੇ। ਕੰਮ ਹੀ ਨਹੀਂ ਕਰਨ ਦਿੰਦਾ ਸਿਸਟਮ, ਅੱਗੇ ਵਧਣ ਹੀ ਨਹੀਂ ਦਿੰਦੇ ਜੀ। ਕੁਝ ਕਰਨਾ ਚਾਹੁੰਦੇ ਆ, ਮੌਕਾ ਹੀ ਨਹੀਂ ਦਿੰਦੇ, ਮੌਕੇ ਖੋਹ ਲੈਂਦੇ ਨੇ। ਸਫਲਤਾ ਤੋਂ ਡਰਨ ਲਾਤੇ ਲੋਕ ਕਿ ਸਕਸੈਸਫੁਲ ਨਾ ਹੋ ਜਾਈਏ। ਬਾਹਰਲੀਆਂ ਸਰਕਾਰਾਂ ਨੇ, ਤੁਸੀਂ ਕੋਈ ਕੰਮ ਕਰੋਗੇ ਉਹ ਤੁਹਾਨੂੰ ਦੁੱਗਣਾ ਐਪਰੀਸ਼ੀਏਟ ਕਰਨਗੇ, ਹੋਰ ਕਰ, ਹੋਰ ਮੁੰਡੇ ਕੁੜੀਆਂ ਨੂੰ ਕੰਮ ਦੇ, ਤੈਨੂੰ ਅਸੀਂ ਹੋਰ ਵੱਡਾ ਕਰਦੇ ਹਾਂ। ਇੱਥੇ ਆ ਚਾਰ ਪੰਜ ਜਣੇ ਰਲ ਕੇ ਢਾਬਾ ਖੋਲ ਲਓ ਕਿਸੇ ਸੜਕ ਤੇ। ਚਲੋ ਹੁਣ ਤਾਂ ਇਹ ਕੰਮ ਬੰਦ ਕਰਤਾ ਆਪਾਂ ਨੇ, 2 ਕੁ ਸਾਲ ਪਹਿਲਾਂ ਦੀ ਗੱਲ ਹੈ। ਕੋਈ ਢਾਬਾ ਖੋਲ ਲੈਂਦਾ, ਥੋੜਾ ਜਿਹਾ ਚਾਰ ਗੱਡੀਆਂ ਵੱਧ ਖੜਨ ਲੱਗ ਜਾਂਦੀਆਂ, ਡਰਨ ਲੱਗ ਜਾਂਦੇ ਸੀ, ਲੈ ਹੁਣ ਹਿੱਸਾ ਪਾਉਣਗੇ ਬਈ ਆਪਦਾ। ਕੋਈ ਢਾਬਾ ਨਹੀਂ ਛੱਡਿਆ, ਕੋਈ ਸਮੋਸਿਆਂ ਵਾਲੀ ਰੇਹੜੀ ਨਹੀਂ ਛੱਡੀ। ਮਤਲਬ ਦੇਖੋ, ਲੀਡਰਾਂ ਦੀ ਇਮੇਜ ਕੀ ਹੁੰਦੀ ਹੈ? ਨੇਤਾਵਾਂ ਦੀ ਇਮੇਜ ਹੁੰਦੀ ਹੈ ਵੀ ਇੱਕ ਵਾਰੀ ਫਲਾਂ ਲੀਡਰ ਆਇਆ ਸੀ, ਉਹਨੇ ਆਹ ਫੈਸਲਾ ਕੀਤਾ, ਉਹਦੇ ਨਾਲ ਇੰਨੀਆਂ ਨੌਕਰੀਆਂ ਮਿਲ ਗਈਆਂ ਬਈ। ਇੱਕ ਫਲਾਂ ਲੀਡਰ ਆਇਆ ਸੀ, ਉਹਨੇ ਆਹ ਸੰਵਿਧਾਨ ਦੇ ਵਿੱਚ ਸੋਧ ਕੀਤੀ, ਉਹਦੇ ਨਾਲ ਪੰਜਾਬ ਨੂੰ ਆਹ ਫਾਇਦਾ ਹੋਇਆ ਵੀ। ਇੱਕ ਆਹ ਲੀਡਰ ਆਇਆ ਸੀ, ਉਹਨੇ ਵੀ ਆਪਣੇ ਰਾਜ ਦੇ ਦੌਰਾਨ ਇੰਨਾ ਵਿਕਾਸ ਕੀਤਾ, ਫੈਕਟਰੀਆਂ ਵਾਲੇ ਆ ਗਏ ਜਾਂ ਨੌਕਰੀਆਂ। ਆਹੀ ਹੁੰਦੀ ਹੈ ਇਮੇਜ ਲੀਡਰਾਂ ਦੀ। ਤੇ ਜਿਹੜੇ ਇਦੂੰ ਪਹਿਲਾਂ ਵਾਲੇ ਨੇ, ਮੈਂ ਬੋਲਣਾ ਤਾਂ ਨਹੀਂ ਚਾਹੁੰਦਾ ਸੀ, ਪਰ ਇਹਦੇ ਬਿਨਾਂ ਫਿਰ ਮੀਡੀਆ ਵਾਲਿਆਂ ਨੂੰ ਵੀ ਮਸਾਲਾ ਮਿਲਦਾ ਨਹੀਂ। ਜਦੋਂ ਝੂਠ ਵੀ ਬੋਲ ਦੋ ਨਾ, ਸੱਥ ਦੇ ਵਿੱਚ ਝੂਠ ਵੀ ਬੋਲ ਦਿੰਦੇ, ਸ਼ਰੇਆਮ ਝੂਠ ਬੋਲ ਦਿੰਦੇ ਬਜ਼ੁਰਗ ਨੂੰ ਵੀ ਤਾਇਆ ਇੱਕ ਵਾਰ ਸੁਖਬੀਰ ਬਾਦਲ ਤੇ ਉਹਦਾ ਕਾਫਲਾ ਜਾਂਦਾ ਸੀ।